ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਵਿਰੋਧੀ ਪਾਰਟੀਆਂ ਨੂੰ ਜੰਮ ਕੇ ਕੋਸਿਆ। ਲੁਧਿਆਣਾ ਵਿੱਚ ਰੈਲੀ ਨੂੰ ਸੰਬੋਧਨ ਕਰਦਿਆਂ Sukhbir Badal ਨੇ ਜਿੱਥੇ ਬੀਜੇਪੀ ਨੂੰ ਲੰਬੇ ਹੱਥੀਂ ਲਿਆ, ਉੱਥੇ ਆਮ ਆਦਮੀ ਪਾਰਟੀ ਅਤੇ ਕਾਂਗਰਸ ਨੂੰ ਵੀ ਘੇਰਿਆ। ਉਹਨਾਂ ਅਕਾਲੀ ਦਲ ਨੂੰ ਪੰਜਾਬੀਆਂ ਦੀ ਪਾਰਟੀ ਦੱਸਦਿਆਂ ਵਿਰੋਧੀ ਪਾਰਟੀਆਂ ਤੋਂ ਸੁਚੇਤ ਰਹਿਣ ਦੀ ਸਲਾਹ ਦਿੱਤੀ।
ਆ ਜਿਹੜਾ ਪਾਰਲੀਮੈਂਟ ਇਲੈਕਸ਼ਨ ਹੈ, ਬੜਾ ਅਹਿਮ ਹੈ, ਕਿਉਂਕਿ ਇੱਕ ਪਾਸੇ ਪੰਜਾਬੀਆਂ ਦੀ, ਖਾਲਸਾ ਪੰਥ ਦੀ ਪਾਰਟੀ ਹੈ, ਦੂਜੇ ਪਾਸੇ ਸਾਰੀਆਂ ਦਿੱਲੀਆਂ ਦੀ ਪਾਰਟੀ ਹੈ। ਸ਼੍ਰੋਮਣੀ ਅਕਾਲੀ ਦਲ 103 ਸਾਲ ਪੁਰਾਣੀ ਪਾਰਟੀ ਹੈ, ਤੁਹਾਡੇ ਬਜ਼ੁਰਗਾਂ ਨੇ ਬਣਾਈ ਪਾਰਟੀ ਹੈ। ਇਸ ਪਾਰਟੀ ਨੇ ਕੋਈ ਵੀ ਸਮੱਸਿਆ ਪੰਜਾਬੀਆਂ ਨੂੰ ਆਈ, ਖਾਲਸਾ ਪੰਥ ਨੂੰ ਆਈ, ਅੱਗੇ ਹੋ ਕੇ ਲੜਾਈ ਲੜੀ। ਦੂਜੇ ਪਾਸੇ ਆ ਦਿੱਲੀ ਦੇ ਹੈੱਡਕੁਆਟਰ ਵਾਲੀਆਂ ਪਾਰਟੀਆਂ, ਦਿੱਲੀ ਤੋਂ ਉਹਨਾਂ ਨੂੰ ਇਸ਼ਾਰਾ ਹੁੰਦਾ ਕੀ ਕਰਨਾ, ਕੀ ਨਹੀਂ ਕਰਨਾ। ਕਈ ਵਾਰ ਫੈਸਲੇ ਜੇ ਦੂਜੇ ਸੂਬੇ ਦੇ ਹੱਕ 'ਚ ਹੋਣ ਪਰ Punjab ਦੇ ਖਿਲਾਫ ਹੋਏ, ਫਿਰ ਵੀ ਉਹਨਾਂ ਦੇ ਇੱਥੋਂ ਦੇ ਲੀਡਰਾਂ ਨੂੰ ਮੰਨਣਾ ਪੈਂਦਾ। ਤੁਸੀਂ ਜਾਣਦੇ ਹੋ, ਜੇ ਤੁਸੀਂ 50 ਸਾਲ ਦਾ ਹਿਸਾਬ ਲਓ, 22-23 ਸਾਲ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਰਹੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਰਹੇ। ਬਾਕੀ ਸਮਾਂ ਕਾਂਗਰਸ ਦਾ ਰਿਹਾ ਤੇ 15 ਸਾਲ ਰਾਸ਼ਟਰਪਤੀ ਰਾਜ ਰਿਹਾ ਅੱਤਵਾਦ ਦੇ ਵੇਲੇ। ਤੁਸੀਂ ਇੱਕ ਗੱਲ ਦੇਖੀ ਹੋਣੀ ਹੈ, ਅਕਾਲੀ ਦਲ ਦੀ ਸਰਕਾਰ ਦੇ ਦੌਰਾਨ ਹੀ ਤਰੱਕੀ ਹੋਈ ਹੈ, ਗਰੀਬ ਦੀ ਬਾਂਹ ਫੜੀ ਗਈ ਹੈ। ਆ ਜਿਹੜੀ ਆਟਾ ਦਾਲ ਸਕੀਮ ਸੀ, ਬਾਦਲ ਸਾਹਿਬ ਲੈ ਕੇ ਆਏ, ਅੱਜ ਉਹਨਾਂ ਨੇ ਕਾਰਡ ਕੱਟ ਵੀ ਦਿੱਤੇ, ਦਾਲਾਂ ਬੰਦ ਕਰਤੀਆਂ। ਸ਼ਗਨ ਸਕੀਮ ਵੀ ਬਾਦਲ ਸਾਹਿਬ ਦੀ ਸੀ, ਜਿਹੜੀ ਅੱਜ ਬੰਦ ਪਈ ਹੈ। ਬਜ਼ੁਰਗਾਂ ਨੂੰ ਪੈਨਸ਼ਨ ਵੀ ਬਾਦਲ ਸਾਹਿਬ ਦਿੰਦੇ ਸੀ। ਘਰ ਦੇ 200 ਯੂਨਿਟ ਬਿਜਲੀ ਦੇ ਮਾਫ ਕਰਨਾ ਵੀ ਸਕੀਮ ਬਾਦਲ ਸਾਹਿਬ ਦੀ ਸੀ। ਐਸਸੀ ਪਰਿਵਾਰਾਂ ਨੂੰ, ਉਹਨਾਂ ਦੇ ਬੱਚਿਆਂ ਨੂੰ ਮੁਫਤ ਪੜ੍ਹਾਈ ਦੀ ਸਕੀਮ ਵੀ ਉਹ ਬਾਦਲ ਸਾਹਿਬ ਦੀ ਸੀ।
ਇੱਕ ਵੀ ਚੀਜ਼ ਤੁਸੀਂ ਇਹਨਾਂ ਦੀ ਕਾਂਗਰਸ ਦੇ ਰਾਜ ਦੀ ਨਹੀਂ ਯਾਦ ਕਰ ਸਕਦੇ। ਤੁਸੀਂ ਜਾਣਦੇ ਹੋ, ਜ਼ਿਆਦਾ ਦੂਰ ਨਾ ਜਾਈਏ, ਲੁਧਿਆਣਾ ਹੀ ਦੇਖ ਲਈਏ। ਇੱਥੇ ਵੀ ਅਕਾਲੀ ਦਲ ਦੀ ਸਰਕਾਰਾਂ ਦੇ ਦੌਰਾਨ ਹੀ ਪੈਸਾ ਆਇਆ। ਮੈਨੂੰ ਯਾਦ ਹੈ ਜਦੋਂ ਪਿਛਲੇ 10 ਸਾਲ ਆਪਣਾ ਰਾਜ ਸੀ, ਤਕਰੀਬਨ 6-7 ਹਜ਼ਾਰ ਕਰੋੜ ਰੁਪਇਆ ਸੀ ਲੁਧਿਆਣੇ ਸ਼ਹਿਰ ਚ ਲਾਇਆ। ਢਿੱਲੋਂ ਸਾਹਿਬ ਦੇ ਹਲਕੇ ਤੁਸੀਂ ਜਾਣਦੇ ਹੋ, ਮੈਨੂੰ ਲੱਗਦਾ 7-800 ਕਰੋੜ ਤਾਂ ਇਕੱਲੇ ਇਹਨਾਂ ਦੇ ਹਲਕੇ 'ਚ ਲੱਗਿਆ। ਜਿੰਨੇ ਵੀ ਪੁਲ ਹੈ, ਬਾਈਪਾਸ ਹੈ, ਆ ਫਿਰੋਜ਼ਪੁਰ ਰੋਡ ਤੇ ਵੱਡੀ ਸੜਕ ਹੈ, ਪੁਲ, ਜਿੰਨੀਆਂ ਵੀ ਚੀਜ਼ਾਂ ਉਦੋਂ ਹੀ ਬਣੀਆਂ। Punjab 'ਚ ਵੀ ਸੜਕਾਂ ਦਾ ਜਾਲ ਆਪਾਂ ਬਣਾਇਆ। ਪਹਿਲੇ ਯਾਦ ਕਰੋ, ਬਿਜਲੀ ਪੂਰੀ ਨਹੀਂ ਆਉਂਦੀ ਸੀ, ਬਿਜਲੀ ਦੇ ਕੱਟ ਲੱਗਦੇ ਸੀ। ਬਿਜਲੀ ਪੂਰੇ ਕਰਨ ਕਰਕੇ ਥਰਮਲ ਪਲਾਂਟ ਬਣਾਏ ਤੇ ਉਹ ਵੀ ਅਕਾਲੀ ਦਲ ਦੀ ਸਰਕਾਰ। ਇੱਕ ਵੀ ਨਿਸ਼ਾਨੀ ਕਾਂਗਰਸ ਦੀ ਨਹੀਂ ਹੈ, ਇੱਕ ਵੀ ਨਿਸ਼ਾਨੀ। ਆ ਝਾੜੂ ਵਾਲੇ ਨੇ ਤਾਂ ਜਮਾਂ ਹੀ ਗੰਦ ਪਾਤਾ, ਮੁੱਖ ਮੰਤਰੀ ਕਹਿਣ ਦੇ ਲਾਇਕ ਹੀ ਨਹੀਂ ਹੈ। ਨਸ਼ਾ ਘਰ ਘਰ ਫੈਲਾ ਦਿੱਤਾ। ਮੈਂ ਅਫਸਰਾਂ ਨੂੰ ਪੁੱਛਿਆ ਕਿ ਨਸ਼ਾ ਇੰਨਾ ਕੀ ਹੋ ਗਿਆ? ਉਹ ਕਹਿੰਦੇ ਅਸੀਂ ਕੀ ਕਰੀਏ, ਸਾਨੂੰ ਹੁਕਮ ਆਇਆ ਕਿ ਜੋ ਐਮਐਲਏ ਕਹਿੰਦਾ ਉਹ ਕਰਨਾ, ਤੇ ਜਿਹੜੇ ਨਸ਼ੇ ਵੇਚਣ ਵਾਲੇ ਆ, ਸਾਡੇ ਐਮਐਲਏ ਕਹਿੰਦੇ ਆ ਕਿ ਇਹਨਾਂ ਨੂੰ ਹੱਥ ਨਹੀਂ ਲਾਉਣਾ, ਕਿਉਂਕਿ ਮਹੀਨਾ ਲਈ ਜਾਂਦੇ ਆ, ਕੋਈ 10 ਲੱਖ ਲੈ ਰਿਹਾ ਮਹੀਨੇ ਦਾ, ਕੋਈ 15 ਲੱਖ ਇਹਨਾਂ ਤੋਂ। ਗੁੰਡਾਗਰਦੀ ਦਾ ਰਾਜ ਹੈ, ਗੈਂਗਸਟਰ ਰਾਜ ਕਰ ਰਿਹਾ ਹੈ। ਬਾਹਰ ਨਿਕਲ ਨਹੀਂ ਸਕਦੇ, ਕੋਈ ਬਾਲੀ ਲਾਹ ਲੈਂਦਾ ਹੈ, ਪਰਸ ਖੋਹ ਲੈਂਦਾ ਹੈ, ਬੈਂਕ ਲੁੱਟੇ ਜਾ ਰਹੇ ਹੈ। ਸਰਕਾਰ ਹੈ ਨਹੀਂ, ਮੁੱਖ ਮੰਤਰੀ ਕਿੱਥੇ ਹੈ? ਨਾ ਉਹ ਦਿਖਾਈ ਦਿੰਦਾ। ਇੱਕ ਸ਼ਰਾਬੀ ਮੁੱਖ ਬਣੇ ਨੂੰ ਆਪਾਂ ਮੁੱਖ ਮੰਤਰੀ ਬਣਾਤਾ। ਐ ਜਿਹਾ ਮਾੜਾ ਹਾਲ ਕਿਤੇ ਨਹੀਂ ਦੇਖਿਆ ਹੋਣਾ ਕਿਸੇ ਸੂਬੇ 'ਚ ਇਹਨਾਂ ਨੇ ਕਰ ਦਿੱਤਾ। ਆ ਝਾੜੂ ਵਾਲਿਆਂ ਨੂੰ ਪਤਾ ਹੈ ਕਿ ਇਹਦੇ ਬਾਅਦ ਸਾਡੀ ਜ਼ਮਾਨਤ ਜ਼ਬਤ ਹੋ ਜਾਣੀ ਹੈ, ਸਾਰੇ ਹੀ ਲੁੱਟਣ ਲੱਗ ਗਏ। ਐਡੇ ਵੱਡੇ ਵੱਡੇ ਘੁਟਾਲੇ, ਨਾਰੇ ਝਾੜੂ ਵਾਲੇ ਲਾਉਂਦੇ ਸੀ ਇਨਕਲਾਬ ਦਾ ਨਾਰਾ, ਪਰ ਕੀਤੇ ਸ਼ਰਾਬ ਦਾ ਘੁਟਾਲਾ।
ਦਿੱਲੀ ਫੜੇ ਗਏ, ਉਹ ਤੋਂ ਵੱਡਾ ਘੁਟਾਲਾ Punjab 'ਚ ਕੀਤਾ, ਪਰ ਇੱਥੇ ਕਿਉਂ ਨਹੀਂ ਫੜ ਰਹੇ Bhagwant Mann ਨੂੰ? ਕਿਉਂਕਿ Bhagwant Mann ਤੇ ਅਮਿਤ ਸ਼ਾਹ ਨੇ ਉਹਨੂੰ, Bhagwant Mann ਨੂੰ ਕੰਟਰੋਲ ਕਰ ਲਿਆ। ਇਸ ਇਲੈਕਸ਼ਨ ਦੇ ਬਾਅਦ Bhagwant Mann ਨੇ ਆਮ ਆਦਮੀ ਪਾਰਟੀ ਤੋੜ ਕੇ ਆਮ ਆਦਮੀ ਪਾਰਟੀ Punjab ਬਣਾਊ, ਬੀਜੇਪੀ ਦੀ ਸਪੋਰਟ ਹੋਊਗੀ, ਜਿਵੇਂ ਸ਼ਿਵ ਸੈਨਾ ਤੋੜੀ ਮਹਾਰਾਸ਼ਟਰ 'ਚ, ਸ਼ਰਦ ਪਵਾਰ ਨੂੰ ਤੋੜਿਆ ਮਹਾਰਾਸ਼ਟਰ 'ਚ, ਉਵੇਂ ਕਰਨਾ ਚਾਹੁੰਦੇ, ਤਾਂ ਹੀ ਉਹਨੂੰ ਹੱਥ ਨਹੀਂ ਪਾ ਰਹੇ। ਨਹੀਂ ਤਾਂ ਕਰੋੜਾਂ ਰੁਪਏ ਦਾ ਘੁਟਾਲਾ ਇਹਨਾਂ ਨੇ ਕੀਤਾ। ਇਹਨਾਂ ਦੇ ਜਿਹੜੇ ਐਮਐਲਏ ਰੇਤੇ ਦੇ ਮਾਈਨਾਂ ਤੇ ਕਬਜ਼ਾ ਕਰੀ ਬੈਠੇ ਐ, ਪਲਾਟਾਂ ਤੇ ਕਬਜ਼ਾ ਕਰੀ ਬੈਠੇ, ਪੁਲਿਸ ਹੈ ਹੀ ਨਹੀਂ, ਕੋਈ ਪੁੱਛਣ ਵਾਲਾ ਨਹੀਂ। ਤੁਹਾਨੂੰ ਕੋਈ ਕੰਮ ਪੈ, ਤੁਹਾਨੂੰ ਪਤਾ ਨਹੀਂ ਕਿਹਦੇ ਕੋਲ ਜਾਣਾ ਹੈ। ਐਮਐਲਏ ਨੂੰ ਮੁੱਖ ਮੰਤਰੀ ਨਹੀਂ ਮਿਲਦਾ, ਮੰਤਰੀਆਂ ਨੂੰ ਨਹੀਂ ਮਿਲਦਾ। ਜਦੋਂ ਫੋਟੋ ਦੇਖੋਗੇ ਕੇਜਰੀਵਾਲ ਦੇ ਮਗਰ ਮਗਰ ਉਹ ਰਹਿੰਦਾ। ਕੀ ਮੁੱਖ ਮੰਤਰੀ ਆਪਾਂ ਐ ਨਹੀਂ ਚੁਣਿਆ ਸੀ। ਦੇਖੋ, ਮੈਂ ਇੱਕ ਬੇਨਤੀ ਕਰਨਾ ਚਾਹਣਾ, ਤਜਰਬੇ ਕਰਨੇ ਛੱਡ ਦਿਓ। ਬਿਹਾਰ, ਗੁਜਰਾਤ ਜਾ ਕੇ ਦੇਖੋ, ਪਿਛਲੇ 35 ਸਾਲਾਂ ਤੋਂ ਗੁਜਰਾਤ ਦੇ ਲੋਕ ਲਗਾਤਾਰ ਮੋਦੀ ਨੂੰ ਜਿਤਾਉਂਦੇ ਆ, ਕਿਉਂਕਿ ਉਹ ਕਹਿੰਦੇ ਆ ਕਿ ਸਾਰਾ ਕੁਝ ਹੀ ਮੋਦੀ ਦਿੰਦਾ ਸਾਨੂੰ। ਇੱਥੇ ਸਾਰਾ ਕੁਝ ਉਦੋਂ ਹੀ ਬਣਿਆ, ਉਦੋਂ ਹੀ ਸਹੂਲਤਾਂ ਮਿਲੀਆਂ ਜਦੋਂ ਸ਼੍ਰੋਮਣੀ ਅਕਾਲੀ ਦਲ। ਪਰ ਆਪਾਂ ਕਹਿੰਦੇ ਨਹੀਂ, ਐਤਕੀਂ ਹੋਰ ਨੂੰ ਦੇ ਦਈਏ, ਕੋਈ ਹੋਰ ਝੂਠ ਬੋਲਦਾ, ਚਲੋ ਇਹਨੂੰ ਵੀ ਦੇਖ ਲਈਏ। ਆ ਤਜਰਬੇ ਬੜੇ ਮਹਿੰਗੇ ਪੈ ਰਹੇ ਆ। 10 ਸਾਲ ਤੁਸੀਂ ਆਪਣੀ ਜ਼ਿੰਦਗੀ ਦੇ ਖਰਾਬ ਕਰ ਲਏ। ਜਿਹੜਾ 50 ਸਾਲ ਦਾ ਸੀ, 60 ਸਾਲ ਹੋ ਗਏ ਉਹਦੀ ਉਮਰ। 10-10 ਸਾਲ ਜਿਹੜੇ ਸੂਬੇ ਦੇ ਖਰਾਬ ਹੋ ਜਾਣ, ਸੂਬਾ ਕਿੱਥੇ ਤਰੱਕੀ ਕਰੂਗਾ? ਇਸ ਕਰਕੇ ਮੈਂ ਬੇਨਤੀ ਕਰਨਾ ਚਾਹਣਾ, ਅਕਾਲੀ ਦਲ ਤੁਹਾਡੀ ਪਾਰਟੀ ਹੈ। ਤੁਸੀਂ ਐਂ ਕਰੋ, ਇਹਨਾਂ ਦੇ ਉਮੀਦਵਾਰ ਦਾ ਤੇ ਆਪਣੇ ਉਮੀਦਵਾਰ ਨੂੰ ਦੇ ਸਾਹਮਣੇ ਕੰਪੈਰੀਜ਼ਨ ਹੀ ਕਰ ਲਓ। ਇੱਕ ਅੰਮ੍ਰਿਤਧਾਰੀ ਸਿੰਘ ਹੈ, ਦੂਜੇ ਪਾਸੇ ਬਿੱਟੂ, ਕਿੱਥੋਂ ਛਾਲਾਂ ਮਾਰ ਮਾਰ ਕੇ ਕਿੱਥੇ ਹਲਕਾ ਹੀ ਬਦਲ ਦਿੰਦਾ। ਤੇ ਆ ਜਿਹੜਾ ਰਾਜਾ ਵੜਿੰਗ ਆ, ਤੁਸੀਂ ਦੇਖਿਆ ਕਾਂਗਰਸ ਦਾ ਪ੍ਰਧਾਨ ਹੈ, ਪਰ Bhagwant Mann ਦੇ ਖਿਲਾਫ ਨਹੀਂ ਬੋਲ ਸਕਦਾ, ਕਿਉਂਕਿ ਆ ਬੱਸਾਂ ਦੀਆਂ ਬਾੜੀਆਂ ਦਾ ਘਟਾਲਾ ਕੀਤਾ ਇਹਨੇ। ਤੇ ਜਦੋਂ ਬੋਲਣ ਲੱਗਦਾ, Bhagwant Mann ਕਹਿ ਦਿੰਦਾ ਉਹਨੂੰ ਕਿ ਤੇਰੀ ਫਾਈਲ ਮੇਰੇ ਟੇਬਲ ਤੇ ਹੈ। ਤੁਸੀਂ ਅਸੈਂਬਲੀ 'ਚ ਵੀ ਦੇਖਿਆ, ਬੁੜਕਣ ਲੱਗਿਆ ਸੀ, ਖੜਾ ਹੋ ਕੇ Bhagwant Mann ਨੇ ਫਾਈਲ ਦਿਖਾ ਦਿੱਤੀ ਆ ਮੇਰੇ ਕੋਲੇ ਆ, ਕਰੋੜਾਂ ਰੁਪਏ ਦਾ। ਤੁਸੀਂ ਜਾ ਕੇ ਦੇਖੋ ਕਿਵੇਂ ਉਹਨੇ ਉੱਥੇ ਗੰਦ ਪਾਇਆ। ਇੱਥੇ ਜਾਣ ਕੇ ਲਿਆਂਦਾ ਕਿ ਇੱਥੇ ਇੰਨੀ ਦੂਰ ਪਤਾ ਨਹੀਂ ਲੱਗਣਾ। ਉਵੇਂ ਹੀ ਆ ਕਿਹੜੀ ਪੱਪੀ ਆ ਕਿ ਪੱਪੂ ਆ, ਕੀ ਹੈ ਨਵਾਂ ਉਹ ਜਿਹੜਾ ਹੈਗਾ ਹੈ ਹੁਣ ਜਿਹਦਾ ਨਾਂ ਹੀ ਹੈ ਜਾਂ ਮਾੜਾ ਹੈ, ਹੁਣ ਇਹ ਜਿਹੇ ਉਮੀਦਵਾਰ ਇੱਕ ਨੇਕ ਇਨਸਾਨ ਦੇ ਸਾਹਮਣੇ, ਤੁਸੀਂ ਇਹਨਾਂ ਦੀ ਕਾਰਜਕਾਰੀ ਦੇਖਣੀ ਹੈ ਤਾਂ ਇਹਨਾਂ ਦੇ ਹਲਕੇ ਜਾ ਕੇ ਦੇਖੋ। ਮੈਨੂੰ ਯਾਦ ਹੈ ਜਦੋਂ ਮੈਂ ਡਿਪਟੀ ਸੀਐਮ ਸੀ, ਮੇਰੇ ਨਾਲ ਢਿੱਲੋਂ ਸਾਹਿਬ ਦਾ ਭਰਾਵਾਂ ਵਾਂਗੂ ਰਿਸ਼ਤਾ ਹੈ। ਅਸੀਂ ਰਾਤ ਨੂੰ, ਮੈਂ ਕਿਹਾ ਤੇਰੇ ਹਲਕਾ ਰਾਤ ਨੂੰ ਗੇੜਾ ਕੱਢਦੇ, ਇਕੱਲੇ ਕਾਰ ਚਲਾਉ, ਇਹਨੇ ਕਾਰ ਚਲਾਉਂਦਾ ਸੀ, ਮੈਂ ਨਾਲ ਬਹਿ ਗਿਆ। ਇੰਨਾ ਗੰਦ ਸੀ ਉੱਥੇ। ਮੈਨੂੰ ਕਹਿੰਦੇ ਜੀ ਬਹੁਤ ਬੁਰਾ ਹਾਲ ਹੈ ਇੱਥੇ, ਇਹਦਾ ਆਪਾਂ ਸੁਧਾਰ ਕਰਨਾ ਹੈ। ਮੈਂ ਕਿਹਾ ਇਹਨਾਂ ਨੂੰ ਐਂ ਕਰ, ਜਿੰਨਾ ਮਰਜ਼ੀ ਤੂੰ ਵਧੀਆ ਐਸਟੀਮੇਟ ਬਣਾ ਲਿਆ ਸਾਰੀ ਚੀਜ਼ਾਂ ਦਾ। ਨਾ ਉੱਥੇ ਸੀਵਰੇਜ ਸੀ, ਨਾ ਪੀਣ ਵਾਲਾ ਪਾਣੀ ਸੀ, ਨਾ ਬਿਜਲੀ ਸੀ, ਸੜਕਾਂ ਤਾਂ ਹੈ ਹੀ ਨਹੀਂ ਸੀ। ਸਾਰਾ ਐਸਟੀਮੇਟ ਬਣਾਇਆ 400 ਕਰੋੜ ਦਾ, ਮੇਰੇ ਕੋਲ ਲੈ ਕੇ ਆਏ ਤੇ ਨਾਲ ਦੇ ਨਾਲ ਮਨਜ਼ੂਰ ਕਰਾ ਕੇ ਉਹ ਸਾਰਾ ਕੀਤਾ ਇਹਨੇ। ਇਸ ਕਰਕੇ ਜਿਹੜੀਆਂ ਪਾਰਟੀਆਂ ਆ ਦਿੱਲੀ ਵਾਲੀਆਂ ਪਾਰਟੀਆਂ ਇਲੈਕਸ਼ਨ ਲੜ ਰਹੀਆਂ, ਇਹਨਾਂ ਦਾ ਕੋਈ ਲੈਣਾ ਦੇਣਾ Punjab 'ਚ ਨਹੀਂ। ਪਹਿਲੀ ਗੱਲ ਮੈਂ ਤੁਹਾਨੂੰ ਪੁੱਛਣਾ ਚਾਹਣਾ, ਜਿਹੜੇ ਕਾਂਗਰਸ ਨੂੰ ਵੋਟ ਪਾਉਂਦੇ ਰਹੇ ਆ, 1 ਜੂਨ ਨੂੰ ਵੋਟਾਂ ਪੈਣੀਆਂ, ਪੁੱਛਣਾ ਚਾਹਣਾ 1 ਜੂਨ ਨੂੰ 40 ਸਾਲ ਪਹਿਲੇ ਕੀ ਹੋਇਆ ਸੀ? ਆਪਾਂ ਭੁੱਲ ਗਏ ਹਾਂ। ਟੈਂਕਾਂ ਤੋਪਾਂ ਨਾਲ ਦਰਬਾਰ ਸਾਹਿਬ ਤੇ ਉਹਨਾਂ ਹਮਲਾ ਕੀਤਾ ਤੇ ਫਿਰ ਵੀ ਤਿੰਨ ਵਾਰ ਸਰਕਾਰ ਬਣਾਤੀ ਤੁਸੀਂ ਉਹਨਾਂ ਦੀ। ਆ ਬਿੱਟੂ ਦੇ ਗ੍ਰੈਂਡਫਾਦਰ ਨੇ ਕੀ ਕੀਤਾ? ਤੁਸੀਂ ਜਾ ਕਿੰਨੇ ਮੁੰਡੇ ਨਜਾਇਜ਼ ਮਾਰਤੇ, ਪਰ ਫਿਰ ਵੀ ਆਪਾਂ ਸੋਚਦੇ ਹੀ ਨਹੀਂ। ਆ ਬੀਜੇਪੀ ਕੀ ਕਰਨ ਲੱਗੀ ਹੁਣ? ਜਦੋਂ ਅਸੀਂ ਉਹਨਾਂ ਨੂੰ ਲੱਤ ਮਾਰੀ, ਸਰਕਾਰ ਤੋਂ ਛੱਡ ਦਿੱਤਾ, ਹੁਣ ਕੀ ਕੀਤਾ ਇਹਨਾਂ ਨੇ? ਕਿਹਾ ਬਦਲਾ ਲਈਏ। ਅਕਾਲੀ ਤਖਤ ਹਜ਼ੂਰ ਸਾਹਿਬ ਕਮੇਟੀ 60 ਸਾਲ ਪੁਰਾਣੀ ਐਕਟ ਨਾ ਬਣੀ, ਤੋੜ ਦਿੱਤਾ, ਉੱਥੇ ਆਰਐਸਐਸ ਕਾਬਜ ਹੋ ਗਈ ਹੈ। ਤਖਤ ਪਟਨਾ ਸਾਹਿਬ ਤੇ ਆਰਐਸਐਸ ਨੇ ਕਬਜ਼ਾ ਕਰ ਲਿਆ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਾਬਜ ਹੋ ਗਈ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜ ਕੇ, ਅੰਗਰੇਜ਼ ਨਹੀਂ ਤੋੜ ਸਕੇ, ਕੋਈ ਆਜ਼ਾਦੀ ਦੇ ਬਾਅਦ ਨਹੀਂ ਤੋੜ ਸਕਿਆ ਪਾਰਲੀਮੈਂਟ ਦਾ ਐਕਟ, ਪਰ ਇਹਨਾਂ ਨੇ ਤੋੜ ਕੇ ਹਰਿਆਣਾ ਅਲੱਗ ਬਣਾਤਾ ਤੇ ਉੱਥੇ ਆਰਐਸਐਸ ਦੇ ਜਿਹੜੇ ਬੰਦੇ ਐ ਦਾਦੂਵਾਲ ਵਰਗੇ ਬਿਠਾ ਦਿੱਤੇ। ਉਹਨਾਂ ਦਾ ਹਮਲਾ ਤਾਂ Punjab ਚ ਆਉਣ ਵਾਲਾ ਹੈ। ਆ ਐਸਜੀਪੀਸੀ ਇਲੈਕਸ਼ਨ ਕੋਸ਼ਿਸ਼ ਕੀਤੀ ਇਹਨਾਂ ਨੇ, ਪਰ ਆਪਣੇ ਮੈਂਬਰ ਤਕੜੇ ਰਹੇ। ਕਦੋਂ ਜਾਗੋਗੇ? ਕਦੋਂ ਤੁਸੀਂ ਕਦੋਂ ਜਾਗੋਗੇ? ਕੀ ਜਾਗਣਾ ਹੀ ਨਹੀਂ, ਉੱਤੋਂ ਦੀ ਟੱਪ ਜਾਣਗੇ। ਅਕਾਲੀ ਦਲ ਚੰਗਾ ਮਾੜਾ ਘੱਟ ਤੋਂ ਘੱਟ ਤੁਹਾਡਾ ਤਾਂ ਹੈ। ਸਾਡੇ ਤੇ ਕਮੀਆਂ ਹੋ ਸਕਦੀਆਂ, ਪਰ ਅਸੀਂ ਕਿਤੇ ਪੰਜਾਬੀਆਂ ਦੇ ਪਿੱਠ ਤੇ ਛੁਰਾ ਨਹੀਂ ਮਾਰ ਸਕਦੇ। ਅਸੀਂ ਕੋਈ ਠੱਗੀ ਨਹੀਂ ਕਰ ਸਕਦੇ Punjab ਨਾਲ, ਕਿਉਂਕਿ ਅਸੀਂ ਰਹਿਣਾ ਇੱਥੇ ਹੈ। ਲੀਡਰ ਇੱਕ ਦਿਨ 'ਚ ਨਹੀਂ ਬਣਦਾ, ਪਾਰਟੀ ਇੱਕ ਦਿਨ 'ਚ ਨਹੀਂ ਖੜੀ ਹੁੰਦੀ। ਆਪਾਂ ਤਾਂ ਇੱਕ ਦਿਨ ਖੜੀ ਹੋਈ ਪਾਰਟੀ ਨੂੰ ਤੇ ਇੱਕ ਦਿਨ ਦਾ ਲੀਡਰ ਨੂੰ ਮੁੱਖ ਮੰਤਰੀ ਬਣਾਤਾ।
ਕਿਤੇ ਪਿਛੋਕੜ ਦੇਖਿਆ ਇਹਦਾ? ਜਿਹੜੇ ਆਪਣੇ ਮਾਂ ਦੀ ਝੂਠੀ ਸਹੁੰ ਖਾਂਦਾ ਕਿ ਮੈਂ ਸ਼ਰਾਬ ਛੱਡੀ ਤੇ ਉਹਦੇ ਬਾਅਦ ਰੋਜ਼ ਪੀਂਦਾ, ਇਹ ਤੋਂ ਮਾੜਾ ਬੰਦਾ ਕੀ ਹੈ? ਆਹ ਮੁੱਖ ਮੰਤਰੀ ਹੈ, ਪਹਿਲੀ ਵਾਰ ਤੁਸੀਂ ਦੇਖਿਆ ਹੋਣਾ ਹੈ, ਇੱਕ ਬੇਟੀ ਆਪਣੇ ਬਾਪ ਦੇ ਖਿਲਾਫ ਬੋਲ ਰਹੀ ਹੈ ਕਿ ਇਹਨਾਂ ਤੋਂ ਮਾੜਾ ਬੰਦਾ ਨਹੀਂ ਹੈ, ਤੇ ਆਪਾਂ ਉਸ ਬੰਦੇ ਨੂੰ ਮੁੱਖ ਮੰਤਰੀ ਬਣਾਇਆ ਹੈ। ਬਾਦਲ ਸਾਹਿਬ 70 ਸਾਲ ਉਹਨਾਂ ਨੇ ਅਕਾਲੀ ਦਲ ਦੀ ਸੇਵਾ ਕੀਤੀ, 70 ਸਾਲ ਪਿੰਡ ਦੇ ਸਰਪੰਚ ਬਣੇ, ਬਲਾਕ ਸੰਮਤੀ ਮੈਂਬਰ ਬਣੇ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਬਣੇ, ਉਹਦੇ ਬਾਅਦ ਐਮਐਲਏ ਬਣੇ, ਮੰਤਰੀ ਬਣੇ। ਮੈਨੂੰ ਲੱਗਦਾ Punjab ਦੇ ਹਰ ਦੂਜੇ ਜਾਂ ਤੀਜੇ ਘਰ 'ਚ ਉਹਨਾਂ ਦੀ ਫੋਟੋ ਹੋਊਗੀ, ਉਹਨਾਂ ਦੇ ਘਰੇ ਆ ਕੇ ਚਾਹ ਪੀਤੀ ਦੀ। ਮੈਂ ਬਹੁਤ ਪਿੰਡਾਂ ਜਾਣਾ, ਬਹੁਤ ਸ਼ਹਿਰਾਂ ਜਾਣਾ, ਦੇਖਦਾ ਹੋਣਾ ਆ 30 ਸਾਲ ਪਹਿਲੇ ਬਾਦਲ ਸਾਹਿਬ ਸਾਡੇ ਘਰੇ ਆਏ ਸੀ, ਕੋਈ ਕਹਿੰਦਾ 20 ਸਾਲ ਪਹਿਲੇ ਆਏ ਸੀ। ਅਕਾਲੀ ਦਲ ਸੇਵਾ ਕਰਨ ਵਾਸਤੇ ਬਣੀ ਹੈ, ਕਿਉਂਕਿ ਸਾਡਾ ਘਰ ਹੈ। ਸਾਡੇ ਵਾਸਤੇ ਖੁਸ਼ੀ ਹੈ ਕਿ ਇੱਥੇ ਜੇ ਸੜਕਾਂ ਬਣ, ਸੀਵਰੇਜ ਬਣੇ। ਤੁਸੀਂ ਲੁਧਿਆਣਾ ਦੇਖ ਲਓ, ਜੋ ਕੁਝ ਲੁਧਿਆਣੇ 'ਚ ਬਣਿਆ ਉਦੋਂ ਹੀ ਬਣਿਆ ਅਕਾਲੀ ਦਲ ਦੀ ਸਰਕਾਰ। ਜੇ ਇੱਕ ਵੀ ਨਿਸ਼ਾਨੀ ਕਾਂਗਰਸ ਦੀ ਨਹੀਂ ਹੈ, ਇੱਕ ਵੀ ਨਿਸ਼ਾਨੀ ਝਾੜੂ ਵਾਲੇ ਦੀ ਹੈ, ਫਿਰ ਬਾਰ-ਬਾਰ ਕਿਉਂ ਤਜਰਬੇ ਕਰਦੇ ਆ? ਇਸ ਕਰਕੇ ਮੈਂ ਬੇਨਤੀ ਕਰਾਂ, ਢਿੱਲੋਂ ਸਾਹਿਬ ਮੇਰੇ ਭਰਾਵਾਂ ਵਾਂਗੂ ਹੈ, ਬੜੇ ਨੇਕ ਇਨਸਾਨ ਹੈ, ਸ਼ਰੀਫ ਹੈ। ਮੈਨੂੰ ਲੱਗਦਾ ਹੱਕਦਾਰ ਲੁਧਿਆਣੇ ਦੇ ਪਾਰਲੀਮੈਂਟ ਦੇ ਸਹੀ ਮਾਇਨੇ ਤੇ ਹੱਕਦਾਰ ਢਿੱਲੋਂ ਸਾਹਿਬ ਹੈ। ਤੇ ਜਿਹੜੀ ਦੂਜੀ ਗੱਲ ਕਰਨਾ ਚਾਹੁੰਦਾ ਮੈਂ ਲਾਸਟ, ਕਿ ਅਕਾਲੀ ਦਲ ਪਾਰਟੀ ਹੈ ਜਿਹੜੀ ਸਰਬੱਤ ਦੇ ਭਲੇ ਦੀ ਸੋਚਦੀ ਹੈ, ਸਾਰੇ ਧਰਮਾਂ ਦਾ ਸਤਿਕਾਰ ਕਰਦੀ ਹੈ, ਸਾਰੇ ਧਰਮਾਂ ਨੂੰ ਇਕੱਠੇ ਰੱਖਣ ਦੀ ਕੋਸ਼ਿਸ਼ ਕਰਦੀ ਹੈ। ਬਾਦਲ ਸਾਹਿਬ ਮੁੱਖ ਮੰਤਰੀ ਸੀ, ਜਿਹਦੇ ਵੀ ਧਰਮ ਦਾ ਕੋਈ ਸ਼ੁਭ ਦਿਹਾੜਾ ਹੁੰਦਾ, ਬਾਦਲ ਸਾਹਿਬ ਆਪ ਜਾ ਕੇ ਮਨਾਉਂਦੇ ਹੁੰਦੇ ਸੀ ਉਹਨਾਂ ਨਾਲ। ਕਈ ਪਾਰਟੀਆਂ ਇੱਕ ਧਰਮ ਨੂੰ ਦੂਜੇ ਨਾਲ ਲੜਾ ਕੇ ਵੋਟਾਂ ਲੈਂਦੀਆਂ। ਇਹ ਤੋਂ ਖਤਰਨਾਕ ਰਾਜਨੀਤੀ ਨਹੀਂ ਹੋ ਸਕਦੀ। Punjab ਵਾਸਤੇ, Punjab ਦੀ ਤਰੱਕੀ ਵਾਸਤੇ ਆਪਾਂ ਸਾਰੇ ਇਕੱਠੇ ਰਵਾਂਗੇ, ਅਮਨ ਸ਼ਾਂਤੀ ਰਹੂਗੀ ਤਾਂ ਹੀ Punjab ਤਰੱਕੀ ਕਰੂਗਾ। ਇਸ ਕਰਕੇ ਬੇਨਤੀ ਕਰਨਾ, Punjab ਨੂੰ ਬਚਾ ਲਓ, ਐਤਕੀਂ ਨਾ ਗਲਤੀ ਕਰ ਲਿਓ। 13 ਦੀਆਂ 13 ਸੀਟਾਂ ਤੁਹਾਡੀ ਆਪਣੀ ਫੌਜ ਨੂੰ ਦੇ ਦਿਓ। ਜੇ ਤੁਹਾਡੀ ਫੌਜ ਤਕੜੀ ਹੈ, ਪੰਜਾਬੀਆਂ ਦੀ ਫੌਜ ਹੀ ਅਕਾਲੀ ਦਲ ਹੈ। ਜੇ ਅਕਾਲੀ ਦਲ ਤਗੜਾ ਤਾਂ ਤੁਸੀਂ ਸਾਰੇ ਤਗੜੇ ਹੋ। ਜੇ ਜਦੋਂ ਅਕਾਲੀ ਦਲ ਕਮਜ਼ੋਰ ਹੋ ਗਿਆ, ਫਿਰ ਤੁਹਾਡੇ ਤੇ ਹਮਲੇ ਹੁੰਦੇ ਰਹਿਣਗੇ। ਇਸ ਕਰਕੇ ਤੁਹਾਡਾ ਧੰਨਵਾਦ ਕਰਦਾ ਤੁਸੀਂ ਇੱਥੇ ਆਏ ਹੋ। ਆ 20 ਦਿਨ ਰਹਿ ਗਏ, ਇੱਕ ਇੱਕ ਵੋਟ ਤੱਕੜੀ ਚੋਣ ਨਿਸ਼ਾਨ ਤੇ ਪਾਇਓ ਤੇ ਮੇਰੇ ਵੀਰ ਨੂੰ ਐਮਪੀ ਬਣਾਇਓ।